ਸਰਕਾਰ ਕੋਈ ਵੀ ਚੰਗੀ ਨਹੀਂ, ਨਾ ਮੈਂ ਕਿਸੇ ਦੀ ਸਪੋਰਟ ਕਰਦਾ ਤੇ ਚੰਗੀ ਮੈਂ ਕਿਸੇ ਨੂੰ ਵੀ ਨਹੀਂ ਕਹਿੰਦਾ, ਕਿਉਂਕਿ ਸਾਰੇ ਬਦਲ ਕੇ ਵੇਖ ਲਏ ਆ, ਕਿਸੇ ਨੇ ਕੁਝ ਵੀ ਨਹੀਂ ਕੀਤਾ। ਖਾਸ ਕਰਕੇ ਕਿਸਾਨ ਦਾ ਤੇ ਹਮਦਰਦ ਹੀ ਕੋਈ ਨਹੀਂ। ਸਾਡੀਆਂ ਸਰਕਾਰਾਂ ਦਾ ਬਹੁਤ ਬੁਰਾ ਹਾਲ ਹੈ। ਇੱਕ ਚੌਂਕ ਵਿੱਚ ਇੱਕ ਕੋਹੜਾ ਬੈਠਾ ਸੀ, ਉਹਦੇ ਉੱਤੇ ਮੱਖੀਆਂ ਬੈਠੀਆਂ ਸਨ। ਕਿਸੇ ਨੂੰ ਤਰਸ ਆਇਆ ਤੇ ਪਰਨੇ ਦੇ ਪੱਲੇ ਨਾਲ ਮੱਖੀਆਂ ਉਡਾ ਦਿੱਤੀਆਂ। ਮੱਖੀਆਂ ਉਡਾਉਣ ਵਾਲੇ ਨੂੰ ਕੋਹੜਾ ਕੋਹੜਾ ਗਾਲਾਂ ਕੱਢਣ ਲੱਗ ਪਿਆ। ਮੱਖੀਆਂ ਉਡਾਉਣ ਵਾਲੇ ਨੇ ਆਖਿਆ, ਮਿੱਤਰਾ, ਮੈਂ ਤੇਰੇ ਉੱਤੋਂ ਮੱਖੀਆਂ ਉਡਾਈਆਂ, ਤੂੰ ਗਾਲਾਂ ਕੱਢਦਾ। ਤੇ ਕੋਹੜੇ ਨੇ ਆਖਿਆ, ਉਹ ਸੱਜਣਾ, ਭਲਾ ਕਰਦਿਆਂ ਕਰਦਿਆਂ ਤੇਰੇ ਕੋਲੋਂ ਬੁਰਾ ਹੋ ਗਿਆ। ਜਿਹੜੀਆਂ ਮੱਖੀਆਂ ਮੇਰੇ ਉੱਤੇ ਬੈਠੀਆਂ ਸੀ ਨਾ, ਉਹ ਮੇਰਾ ਲਹੂ ਪੀ ਕੇ ਰੱਜੀਆਂ ਸੀ, ਉਹ ਤੂੰ ਉਡਾ ਦਿੱਤੀਆਂ। ਹੁਣ ਨਵੀਆਂ ਆਉਣਗੀਆਂ, ਉਹ ਨਵੇਂ ਸਿਰਿਓਂ ਫੇਰ ਮੇਰਾ ਲਹੂ ਪੀਣਗੀਆਂ। ਸਰਕਾਰਾਂ ਅਸੀਂ ਹਰ ਪੰਜ ਸਾਲ ਬਾਅਦ ਬੜੇ ਚਾਅ ਨਾਲ ਬਦਲਦੇ ਆਂ, ਪਰ ਇਹ ਸਰਕਾਰਾਂ ਵਾਲੇ ਲੋਕ ਆਪੋ ਵਿੱਚ ਰਲੇ ਹੋਏ ਆ। ਅਸੀਂ ਵੈਰ ਪਾ ਕੇ ਬਹਿ ਜਾਂਦੇ ਹਾਂ, ਇਹਨਾਂ ਦਾ ਕੋਈ ਵੀ ਕੰਮ ਨਹੀਂ ਅੜਦਾ। ਇਹਨਾਂ ਦੇ ਸਾਰੇ ਮਸਲੇ ਆਪਸ ਵਿੱਚ ਹੁੰਦੇ ਰਹਿੰਦੇ ਆ, ਇਹਨਾਂ ਦੀਆਂ ਰਲੀਆਂ ਚੁਗਲੀਆਂ।